ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਦਾਸ ਜੀਆਂ ਦੇ ਬਚਨ ਕਿ ਬਾਹਰ ਕੀ ਅਗਨ ਬੂਝਤ ਜਲ ਸਰਤਾਕੈ, ਨਾਉ ਮੈਂ ਜੋ ਅਗਨ ਲਗੇ ਕੈਸੇ ਕੈ ਬੁਝਾਈਐ। ਆਖਣ ਲੱਗੇ ਭਾਈ ਜੇ ਬਾਹਰ ਅੱਗ ਲੱਗ ਜਾਵੇ ਤਾਂ ਪਾਣੀ ਛਿੜਕਾ ਕੇ, ਪਾਣੀ ਸਿੱਟ ਕੇ ਬੁਝਾਈ ਜਾ ਸਕਦੀ ਆ, ਪਰ ਜੇ ਆਪਾਂ ਨ ਬੇੜੀ ਵਿੱਚ ਬਹਿ ਕੇ ਗਹਿਰੇ ਪਾਣੀ ਵਿੱਚ ਜਾ ਰਹੇ ਹਾਂ, ਸਮੁੰਦਰ ਵਿੱਚ, ਸਾਗਰ ਵਿੱਚ ਜਾ ਰਹੇ ਹਾਂ, ਤਾਂ ਬੇੜੀ ਨੂੰ ਅੱਗ ਲੱਗ ਜਾਵੇ ਤਾਂ ਫਿਰ ਕਿਵੇਂ ਬੁਝਾ ਸਕਦੇ ਹਾਂ? ਜੇ ਪਾਣੀ ਨਾਲ ਬੁਝਾਉਣ ਦੀ ਕੋਸ਼ਿਸ਼ ਕਰੀਏ ਤੇ ਉਹ ਤਾਂ ਵੀ ਬੇੜੀ ਪਾਣੀ ਨਾਲ ਭਰ ਕੇ ਡੁੱਬ ਜਾਣੀ ਆ, ਤੇ ਜੇ ਨਾ ਬੁਝਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਜਲ ਕੇ ਡੁੱਬ ਜਾਣੀ ਆ। ਦੋਵੇਂ ਦੋਏ ਪਾਸਿਓਂ ਮਰੇ ਹੋਏ ਹੀ ਆ। ਤੇ ਦੂਜੀ ਉਦਾਹਰਨ ਦੇ ਕੇ ਸਮਝਾਉਂਦੇ ਨੇ, ਆਖਣ ਲੱਗੇ ਬਾਹਰ ਸੇ ਬਾਹਰ ਸੇ ਭਾਗ ਓਟ ਲੀਜੀਏ ਤੇ ਕੋਟਗੜ੍ਹ ਗੜ੍ਹ ਮੈਂ ਜੋ ਲੂਟ ਲੀਜੈ ਕਹੋ ਕਤ ਜਾਈਐ। ਆਖਣ ਲੱਗੇ ਬਾਹਰੋਂ ਠੱਗਾਂ ਤੋਂ ਡਰਦਿਆਂ ਹੋਇਆਂ ਵੀ ਕੋਈ ਲੁੱਟ ਨਾ ਲਵੇ ਤੇ ਕਿਸੇ ਕਿਲ੍ਹੇ ਦੇ ਵਿੱਚ ਸ਼ਰਨ ਲੈ ਲਈਏ, ਕਿਲ੍ਹੇ ਦੇ ਵਿੱਚ ਚਲੇ ਜਾਈਏ ਵੀ ਉੱਥੇ ਅਸੀਂ ਸੇਫ ਹੋ ਜਾਵਾਂਗੇ, ਉੱਥੇ ਅਸੀਂ ਸੁਰੱਖਿਅਤ ਹੋ ਜਾਵਾਂਗੇ। ਤਾਂ ਜੇ ਕਿਲ੍ਹਾ ਹੀ ਚੋਰਾਂ ਦਾ ਨਿਕਲਿਆ ਹੋਵੇ, ਜੇ ਕਿਲ੍ਹਾ ਹੀ ਠੱਗਾਂ ਦਾ ਹੋਵੇ, ਤਾਂ ਫਿਰ ਦੱਸੋ ਕੌਣ ਬਚਾ ਸਕਦਾ? ਨਹੀਂ ਬਚਾ ਸਕਦਾ। ਤੀਜੀ ਉਦਾਹਰਨ ਦਿੰਦੇ ਨੇ, ਚੋਰਨ ਕੇ ਤਰਾਸ ਜਹੇ ਚੋਰਨ ਕੇ ਤਰਾਸ ਗਏ ਸ਼ਰਨ ਗਏ ਨਾਰਿੰਦ ਮਾਹੇ ਮਾਰੇ ਮਹੀਪਤ ਜੀਉ ਕੈਸੇ ਕੈ ਬੁਝਾਈਐ। ਉਹ ਆਖਣ ਲੱਗੇ ਜੇ ਚੋ ਬਾਹਰੋਂ ਚੋਰਾਂ ਦੇ ਡਰ ਤੋਂ ਵੀ ਹਾਨੀ ਹੋਣ ਦੇ, ਜਾਨੀ ਮਾਲੀ ਨੁਕਸਾਨ ਹੋਣ ਦੇ ਡਰ ਤੋਂ ਰਾਜੇ ਦੀ ਸ਼ਰਨ ਵਿੱਚ ਚਲੇ ਜਾਈਏ, ਤੇ ਜੇ ਰਾਜਾ ਹੀ ਮੋਹਰਿਓਂ ਸਾ ਸਾਨੂੰ ਹੀ ਕ੍ਰਿਮੀਨਲ ਸਮਝ ਕੇ ਜਾਂ ਸਾਨ ਸਾਨੂੰ ਹੀ ਗੁਨਾਹਗਾਰ ਸਮਝ ਕੇ ਮੌਤ ਦੀ ਸਜ਼ਾ ਫਾਹੇ ਲਾ ਦੇਵੇ, ਮੌਤ ਦੀ ਸਜ਼ਾ ਸੁਣਾ ਦੇਵੇ, ਤਾਂ ਫਿਰ ਦੱਸੋ ਕਿਵੇਂ ਬਚਾਅ ਹੋ ਸਕਦਾ? ਇਹ ਤਿੰਨ ਉਦਾਹਰਨਾਂ ਦੇ ਕੇ ਲਾਸਟ ਵਿੱਚ ਆਖਣ ਲੱਗੇ ਬਾਹਰ ਮਾਇਆ ਡਰ ਡਰਪਤ ਹਾਰ ਗੁਰਦੁਆਰੇ ਜਾਵੈ ਤਹਾਂ ਜੋ ਮਾਇਆ ਵਿਆਪੈ ਕਹਾਂ ਠਹਿਰਾ ਕਤ ਠਹਿਰਾਈਐ। ਆਖਣ ਲੱਗੇ ਭਾਈ ਬਾਹਰੋਂ ਬੰਦਾ ਮਨੁੱਖ ਮਾਇਆ ਦੇ ਲਫੇੜਿਆਂ ਤੋਂ ਡਰਦਾ ਹੋਇਆ, ਮਾਇਆ ਦੀਆਂ ਠੋਕਰਾਂ ਤੋਂ ਕਲਪਦਾ ਰੋਂਦਾ ਹੋਇਆ, ਚਿੰਤਾ ਝੋਰਿਆਂ 'ਚ ਫਸਿਆ ਹੋਇਆ, ਮਾਇਆ ਦੇ ਭੋਗ ਭੋਗਦਿਆਂ ਰੋਗੀ ਹੋਇਆ ਹੋਇਆ ਬੰਦਾ ਮਨੁੱਖ ਆ ਜਿਹੜਾ ਵਿਕਾਰਾਂ ਦੇ ਢਹੇ ਚੜ੍ਹਿਆ ਹੋਇਆ, ਮਨ ਦਾ ਤਪਿਆ ਹੋਇਆ, ਸ਼ਾਂਤੀ ਲੈਣ ਵਾਸਤੇ ਗੁਰਦੁਆਰੇ ਜਾਂਦਾ। ਤੇ ਮਾ ਭਾਈ ਸਾਹਿਬ ਕਹਿੰਦੇ ਜੇ ਗੁਰਦੁਆਰੇ ਦੇ ਅੰਦਰ ਸੱਤ ਸਾਡੇ ਜਾਣ ਤੋਂ ਪਹਿਲਾਂ ਗੁਰਦੁਆਰੇ ਦੇ ਅੰਦਰ ਹੀ ਮਾਇਆ ਦਾ ਪ੍ਰਭਾਵ ਪਿਆ ਹੋਵੇ, ਮਾਇਆ ਡਰ ਡਰਪਤ ਹਾਰ ਗੁਰਦੁਆਰੇ ਜਾਵੈ ਤਾਂ ਜੋ ਮਾਇਆ ਵਿਆਪੈ ਕਤ ਠਹਿਰਾਈਐ। ਆਖਣ ਲੱਗੇ ਜੇ ਗੁਰਦੁਆਰੇ ਦੇ ਵਿੱਚ ਅੰਦਰ ਵੀ ਮਾਇਆ ਦਾ ਹੀ ਪ੍ਰਭਾਵ ਪਿਆ ਹੋਇਆ ਹੋਵੇ, ਮਾਇਆ ਹੀ ਆਪਣਾ ਕਲਾ ਜੌਹਰ ਦਿਖਾ ਰਹੀ ਹੋਵੇ, ਤਾਂ ਫਿਰ ਦੱਸੋ ਵੀ ਅਸੀਂ ਕਿੱਥੇ, ਸਾਡਾ ਕਿੱਥੇ ਬਚਾਅ ਹੋ ਸਕਦਾ, ਕਿੱਥੇ ਟਿਕਾਣਾ ਕਰ ਸਕਦੇ ਹਾਂ ਅਸੀਂ? ਭਾਵ ਕਿ ਮਨੁੱਖ ਬਚ ਨਹੀਂ ਸਕਦਾ। ਹੁਣ ਆਹ ਜਿਹੜੀ ਆਪਾ ਧਾਪੀ ਪਈ ਹੋਈ ਆ ਨਾ, ਇਹਦੇ ਉੱਤੇ ਭਾਈ ਗੁਰਦਾਸ ਜੀਆਂ ਦਾ ਇੰਨੇ ਸਦੀਆਂ ਪਹਿਲਾਂ ਲਿਖਿਆ ਹੋਇਆ ਕਵਿੱਤ ਆ ਜਿਹੜਾ, ਇਹ ਹੂ ਬਹੂ ਢੁਕਦਾ ਆ। ਗੁਰੂ ਘਰਾਂ ਦੇ ਅੰਦਰ ਮਾਇਆ ਜਿਹੜੀ ਆ ਨਾ, ਉਹਨੇ ਪੂਰਾ ਆਪਣਾ ਗਲਬਾ ਪਾਇਆ ਹੋਇਆ। ਕਿਸੇ ਪਾਸੇ ਤਾਂ ਆਪ ਹੁਦਰੀਆਂ ਮਾਫੀਆਂ ਦਿੱਤੀਆਂ ਜਾ ਰਹੀਆਂ ਨੇ, ਤਾਂ ਜਿਹੜਾ ਮਾਫੀ ਮੰਗ ਕੇ ਗਿਆ ਉਹਨੇ ਉਹ ਇੱਦਾਂ ਜ਼ਾਹਰ ਕਰ ਰਿਹਾ ਸਟੇਜਾਂ ਦੇ ਉੱਤੇ ਬਹਿ ਕੇ ਵੀ ਮੈਂ ਕੋਈ ਅਹਿਸਾਨ ਕੀਤਾ ਤਖਤ ਦੇ ਉੱਤੇ ਪੇਸ਼ ਹੋ ਕੇ। ਉਹਦੇ ਵਿੱਚ ਵੀ ਉਹਨੂੰ ਵੀ ਕਹਾਣੀ ਬਣਾ ਬਣਾ ਕੇ ਸੁਣਾ ਰਿਹਾ ਔਰ ਵਡਿਆਈ ਖੱਟਣ ਦੀ ਕੋਸ਼ਿਸ਼ ਕਰ ਰਿਹਾ ਵੀ ਮੇਰੀ ਵਡਿਆਈ ਹੈ ਇਹਦੇ ਵਿੱਚ ਵੀ ਮੈਂ ਤਖਤ 'ਤੇ ਪੇਸ਼ ਹੋਇਆ।
ਨਿਮਾਣਾ ਨਹੀਂ ਹੋਇਆ, ਨਿਮਾਣਾ ਨਹੀਂ ਹੋਇਆ। ਇਹ ਨਹੀਂ ਕਿਹਾ ਵੀ ਨਾਨਕ ਗਰੀਬ ਢਹਿ ਪਿਆ ਦੁਆਰੇ ਹਰ ਮੇਲ ਲਿਓ ਵਡਿਆਈ। ਨਹੀਂ, ਇਹ ਨਹੀਂ ਕਿਹਾ ਵੀ ਜੈਸਾ ਬਾਲਕ ਭਾਇ ਸੁਭਾਈ ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੇ ਬਹੁ ਭਾਤੀ ਬਹੁੜ ਪਿਤਾ ਗਲ ਲਾਵੈ, ਪਿਛਲੇ ਔਗਣ ਬਖਸ਼ ਲੈ ਪ੍ਰਭ ਆਗੇ ਮਾਰਗ ਪਾਵੈ। ਨਹੀਂ, ਮਾਰਗ ਪਾਉਣ ਦੀ ਗੱਲ ਨਹੀਂ ਕੀਤੀ। ਗੋਲ ਗੋਲ ਜਿਹਾ ਕਰਕੇ ਵੀ ਸ਼ਬਦਾਂ ਦੀ ਮਾਫੀ ਮੰਗ ਲਈ ਜੀ, ਮੇਰੇ ਕਹੇ ਹੋਏ ਸ਼ਬਦਾਂ ਦੀ ਮਾਫੀ ਮੰਗ ਲਈ। ਮੈਂ ਨਹੀਂ ਮੰਗੀ, ਸ਼ਬਦਾਂ ਦੀ ਮਾਫੀ ਮੰਗੀ ਆ, ਮੇਰਾ ਕੋਈ ਕਸੂਰ ਨਹੀਂ, ਸ਼ਬਦਾਂ ਦਾ ਕਸੂਰ ਵਾ। ਸੋ ਭਾਈ ਗੁਰਦਾਸ ਜੀ ਕਹਿੰਦੇ ਕਹਿੰਦੇ ਮਾਇਆ ਡਰ ਡਰਪਤ ਹਾਰ ਗੁਰਦੁਆਰੇ ਜਾਵੇ ਤਹਾਂ ਜੋ ਮਾਇਆ ਵਿਆਪੇ ਕਤ ਠਹਿਰਾਈਐ। ਉਹ ਜਿਵੇਂ ਸਮੁੰਦਰ ਦੇ ਵਿੱਚ ਜਾਂਦੀ ਬੇੜੀ ਨੂੰ ਅੱਗ ਲੱਗ ਜਾਏ ਤਾਂ ਉਹਨੂੰ ਬੁਝਾਵਾਂਗੇ ਤਾਂ ਵੀ ਮਰੇ ਆ, ਨਾ ਬੁਝਾਵਾਂਗੇ ਤਾਂ ਵੀ ਮਰੇ ਆ। ਜੇ ਬਾਹਰੋਂ ਚੋ ਠੱਗਾਂ ਦੇ ਡਰ ਤੋਂ ਡਰਦਿਆਂ ਹੋਇਆਂ ਗੜ੍ਹ ਦੇ ਵਿੱਚ, ਕਿਲ੍ਹੇ ਦੇ ਵਿੱਚ ਸ਼ਰਨ ਲਵਾਂਗੇ, ਜੇ ਕਿਲ੍ਹਾ ਹੀ ਠੱਗਾਂ ਦਾ ਨਿਕਲਿਆ ਹੋਵੇ ਤਾਂ ਕੌਣ ਬਚਾ ਸਕਦਾ? ਤੇ ਜੇ ਬਾਹਰੋਂ ਜਾਨੀ ਮਾਲੀ ਨੁਕਸਾਨ ਹੋਣ ਦੇ ਡਰ ਤੋਂ ਕਿਸੇ ਰਾਜੇ ਦੀ ਸ਼ਰਨ ਵਿੱਚ ਜਾਵਾਂਗੇ ਵੀ ਤੂੰ ਸਰਕਾਰੀ ਤੌਰ 'ਤੇ ਸਾਨੂੰ ਬਚਾ ਲਾ, ਤੇ ਜੇ ਉਹ ਹੀ ਸਾਨੂੰ ਗੁਨਾਹਗਾਰ ਸਮਝ ਕੇ ਫਾਹੇ ਲਾਉਣ ਲੱਗ ਪਵੇ ਤਾਂ ਕੌਣ ਬਚਾ ਸਕਦਾ? ਤੇ ਲਾਸਟ ਵਿੱਚ ਭਾਈ ਸਾਹਿਬ ਕਹਿੰਦੇ ਕਹਿੰਦੇ ਆਖਣ ਲੱਗੇ ਜੇ ਮਾਇਆ ਦੇ ਡਰ ਤੋਂ, ਮਾਇਆ ਦੀਆਂ ਠੋਕਰਾਂ ਤੋਂ ਬਚਣ ਵਾਸਤੇ ਮਨੁੱਖ ਜਿਹੜਾ ਉਹ ਗੁਰੂ ਦੇ ਦਰ 'ਤੇ ਜਾਵੇ, ਗੁਰਦੁਆਰੇ ਜਾਵੇ, ਤਾਂ ਉੱਥੇ ਵੀ ਇਹੋ ਹੀ ਹਾਲ ਹੁੰਦਾ ਹੋਵੇ, ਉੱਥੇ ਵੀ ਮਾਇਆ ਦਾ ਪ੍ਰਭਾਵ ਪੂਰਾ ਜ਼ੋਰਾਂ 'ਤੇ ਹੋਵੇ, ਤਾਂ ਦੱਸੋ ਫਿਰ ਮਨੁੱਖ ਕਿੱਥੇ ਬਚ ਸਕਦਾ, ਕਿੱਥੇ ਉਹਦੇ ਆਤਮਿਕ ਜੀਵਨ ਦੀ ਸੂਝ ਸੂਝ ਬੂਝ ਉਹਨੂੰ ਮਿਲ ਸਕਦੀ ਜਾਂ ਉਹਦੀ ਆਤਮਿਕ ਜੀਵਨ ਦੀ ਪੂੰਜੀ ਜਿਹੜੀ ਆ ਉਹ ਸਾਬਤ ਰਹਿ ਸਕਦੀ ਆ, ਕਿੱਥੇ ਜਾ ਕੇ ਉਹਦਾ ਜੀਵਨ ਸੌਖਾ ਹੋ ਸਕਦਾ। ਇੰਨੀ ਆਪਾ ਧਾਪੀ ਫੈਲ ਚੁੱਕੀ ਹੋਈ ਆ ਨਾ ਵੀ ਅਸੀਂ ਤਖਤਾਂ ਦੀ ਮਰਿਆਦਾ ਦਾ ਮਲੀਆ ਮੇਟ ਕਰਕੇ ਰੱਖ ਦਿੱਤਾ। ਵਾਹਿਗੁਰੂ ਵਾਹਿਗੁਰੂ। ਗੁਰੂ ਸੁਮੱਤ ਬਖਸ਼ੇ ਭਾਈ, ਬਖਸ਼ ਲਵੇ। ਹਰ ਬੰਦਾ ਆਪੋ ਆਪਾ ਆਪਾ ਧਾਪੀ 'ਚ ਪਿਆ ਹੋਇਆ, ਬੁਰਛਾ ਗਰਦੀ ਛਾਈ ਹੋਈ ਆ। ਕੋਈ ਦਸਾਂ ਕਿੱਲਿਆਂ ਦੀ ਤੂੜੀ ਦੇ ਢੇਰ ਵਿੱਚੋਂ ਸੂਈ ਗੁਆਚੀ ਉਹ ਲੱਭ ਸਕਦੀ ਆ, ਪਰ ਇਸ ਵੇਲੇ ਪੰਥ ਦੀ ਇਹ ਹਾਲਤ ਆ ਭਈ ਸਾਰੇ ਹੀ ਪੰਥਕ ਸਿਆਸੀ ਲੀਡਰ ਤੇ ਸਾਰੇ ਹੀ ਧਾਰਮਿਕ ਨੇਤਾ ਜਿੰਨੇ ਆ, ਇਹ ਸਾਰਿਆਂ ਦੇ ਐਡੇ ਵੱਡੇ ਢੇਰ ਦੇ ਵਿੱਚੋਂ ਇੱਕ ਮਨੁੱਖ ਵੀ ਜਿਹੜਾ ਇਮਾਨਦਾਰ ਔਰ ਪੰਥ ਹਿਤੂ ਔਰ ਕੌਮ ਦੇ ਪੱਖ ਵਿੱਚ ਟਿਕਣ ਵਾਲਾ ਜਾਂ ਕੌਮ ਦਾ ਪੱਖੂ ਜਿਹੜਾ ਹੋਵੇ, ਕਹੇ ਮੈਂ ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ, ਐਸਾ ਇੱਕ ਪੰਥਕ ਲੱਭਣਾ ਔਖਾ ਆ ਐਡੇ ਢੇਰ ਦੇ ਵਿੱਚੋਂ। ਸੋ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।